ਸਤਿ ਸ੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab। 2024 ਦੀਆਂ ਸਿਆਸੀ ਚੋਣਾਂ ਦਾ ਅਖਾੜਾ ਭਖ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ, ਜਿੱਥੇ ਅੱਜ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ ਆ, ਉੱਥੇ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਰੋਡ ਸ਼ੋਅ ਦੌਰਾਨ ਜਲਾਲਾਬਾਦ ਪਹੁੰਚਿਆ ਤੇ ਜਲਾਲਾਬਾਦ ਦੇ ਬਾਜ਼ਾਰਾਂ ਦੇ ਵਿੱਚ ਡੋਰ ਟੂ ਡੋਰ ਵੋਟ ਦੇ ਲਈ ਕੰਪੇਨਿੰਗ ਕਰਦੇ ਨਜ਼ਰ ਆਏ ਹੈ। ਅਤੇ ਕੀ ਕੁਝ ਕਿਹਾ ਸ਼ੇਰ ਸਿੰਘ ਘੁਬਾਇਆ ਨੇ ਜਲਾਲਾਬਾਦ ਵਿਖੇ ਪਹੁੰਚ ਕੇ, ਤੁਸੀਂ ਵੀ ਸੁਣੋ।
ਕਰ ਰਹੇ ਹੋ ਜਲਾਲਾਬਾਦ ਦੇ ਵਿੱਚ, ਕੀ ਮਾਹੌਲ ਲੱਗ ਰਿਹਾ?
ਤੇ ਅੱਜ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਕੇ ਆਏ ਹਾਂ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ। ਤੇ ਸਾਡਾ ਪ੍ਰੋਗਰਾਮ ਬਣਿਆ ਹੋਇਆ ਸੀ ਕਿ ਅਸੀਂ ਇੱਕ ਰੋਡ ਸ਼ੋਅ, ਜਿਸ ਤਰ੍ਹਾਂ ਆਬਾਦੀ ਵਾਲੀ ਜਗ੍ਹਾ ਤੇ ਅਸੀਂ ਪੈਦਲ ਮਾਰਚ ਕਰਨਾ ਹੈ, ਬਾਕੀ ਅਸੀਂ ਰੋਡ ਸ਼ੋਅ ਕਰਨਾ ਹੈ। ਸੋ ਇਸ ਕਰਕੇ 25-30 ਪਿੰਡਾਂ ਦਾ ਸ਼ਾਮ ਤੱਕ ਕਰਕੇ ਅਸੀਂ ਫਿਰ ਉਸ ਤੋਂ ਬਾਅਦ ਸ਼ਹਿਰ ਦੀਆਂ ਮੀਟਿੰਗਾਂ ਕਰਨੀਆਂ। ਬਹੁਤ ਭਾਰੀ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਘੁਬਾਇਆ ਸਾਹਿਬ, ਕਿੱਥੋਂ ਸ਼ੁਰੂ ਕੀਤਾ ਤੇ ਕਿੱਥੋਂ ਤੱਕ ਖਤਮ ਕਰੋਗੇ?
ਅਸੀਂ ਕਮਰੇ ਵਾਲਾ ਰੋਡ ਤੋਂ ਸ਼ੁਰੂ ਕਰਕੇ ਸੜੀਆਂ ਤੋਂ ਵਾਪਸੀ ਜਿਹੜਾ ਸ਼ਹਿਰ ਤੱਕ ਅਸੀਂ ਕਰਨੇ ਹੈ।
ਜੇਕਰ ਗੱਲ ਕਰੀਏ ਤਾਂ ਹਲਕੇ ਦੇ ਵਿੱਚ ਕਿਹੋ ਜਿਹਾ ਪਿਆਰ ਮਿਲਦਾ?
ਤੁਸੀਂ ਦੇਖ ਹੀ ਰਹੇ ਹੋ, ਮੇਰੇ ਕਹਿਣ ਦੀ ਲੋੜ ਨਹੀਂ ਕਿ ਲੋਕ ਇੰਨੇ ਉਤਾਵਲੇ ਹੈ, ਇੰਨੇ ਖੁਸ਼ ਹੈ ਕਿ ਜਿਹੜੀ ਇਹ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਹਰੇਕ ਇਨਸਾਨ ਜਿਹੜਾ ਉਹ ਜ਼ੋਰ ਲਾ ਰਿਹਾ।
ਲੋਕ ਇਸ ਵੇਲੇ ਉਡੀਕ ਰਹੇ ਨੇ ਕਿ ਜਲਦੀ ਵੋਟਾਂ ਪੈਣ ਔਰ ਇਹਨਾਂ ਗਵਰਨਮੈਂਟਾਂ ਨੂੰ ਫਾਰਗ ਕਰੀਏ ਤੇ ਇੱਥੇ ਕਾਂਗਰਸ ਦੀ ਗਵਰਨਮੈਂਟ ਬਣਾਈਏ ਤੇ ਸ਼ੇਰ ਸਿੰਘ ਘੁਬਾਇਆ ਨੂੰ ਇੱਥੋਂ ਦਾ ਐਮਪੀ ਬਣਾਈਏ।
ਜੋਸਨ ਸਾਹਿਬ, ਪੰਜਾਬ ਦੀਆਂ 13 ਸੀਟਾਂ ਚੋਂ ਕਿੰਨੀਆਂ ਸੀਟਾਂ ਤੇ ਜਿੱਤ ਦਾ ਦਾਅਵਾ
ਦੇਖੋ ਜੀ, ਅਸੀਂ 13 ਦੀ 13 ਸੀਟਾਂ ਜਿੱਤਾਂਗੇ। ਲੋਕ